ਸਤਿ ਸ਼੍ਰੀ ਅਕਾਲ ਜੀ, ਮੈਂ ਰਤਨਦੀਪ ਸਿੰਘ ਧਾਲੀਵਾਲ। ਅੱਜ ਇੱਕ ਅਸੀਂ ਵੱਡਾ ਖੁਲਾਸਾ ਕਰਨ ਜਾ ਰਹੇ ਹਾਂ, ਇੱਕ ਬਹੁਤ ਵੱਡੀ ਅਪਡੇਟ ਜਿਹੜੀ ਸ਼ਾਇਦ ਹਜੇ ਆਮ ਆਦਮੀ ਪਾਰਟੀ ਦੇ ਅਹੁਦੇਦਾਰਾਂ ਨੂੰ, ਖਾਸ ਕਰਕੇ ਲੋਕ ਸਭਾ ਹਲਕਾ ਫਰੀਦਕੋਟ ਦੇ ਨਾਲ ਸੰਬੰਧਿਤ ਇੱਥੋਂ ਦੇ ਕੈਂਡੀਡੇਟ ਕਰਮਜੀਤ ਅਨਮੋਲ ਨੂੰ ਤੇ ਜਿੰਨੇ ਵੀ ਐਮਐਲਏ ਸਾਹਿਬਾਨ ਨੇ ਜਾਂ ਜਿਹੜੇ ਹੋਰ ਵਰਕਰ ਨੇ, ਜਿਹੜੇ ਮੇਨ ਅਹੁਦੇਦਾਰ ਆ, ਸ਼ਾਇਦ ਉਹਨਾਂ ਨੂੰ ਨਾ ਪਤਾ ਹੋਵੇ। ਆਮ ਆਦਮੀ ਪਾਰਟੀ ਦਾ ਇੱਕ ਵੱਡਾ ਚਿਹਰਾ ਫਰੀਦਕੋਟ ਲੋਕ ਸਭਾ ਹਲਕੇ ਤੋਂ ਆਮ ਆਦਮੀ ਪਾਰਟੀ ਨਾਲੋਂ ਸ਼ਾਇਦ ਅੱਡ ਹੋ ਚੁੱਕਿਆਗਾ। ਅਸੀਂ ਕੁਝ ਕੁ ਚੀਜ਼ਾਂ ਚੈੱਕ ਕਰ ਰਹੇ ਸੀ ਨੋ your candidate ਦੇ ਉੱਤੇ। ਜਦੋਂ ਅਸੀਂ ਇਸ ਐਪ ਦੇ ਉੱਤੇ ਜਾਂਦੇ ਆ, ਜਿੱਥੇ ਲੋਕ ਸਭਾ ਹਲਕਿਆਂ ਦੇ ਸਾਰੇ ਕੈਂਡੀਡੇਟਾਂ ਨੇ ਜਿਨ੍ਹਾਂ ਨੇ ਫਾਰਮ ਭਰੇ ਆ, ਉਹਨਾਂ ਦੀ ਜਾਣਕਾਰੀ ਮਿਲਦੀ ਆ, ਐਫੀਡੈਵਿਟ ਤੁਸੀਂ ਪੜ੍ਹ ਸਕਦੇ ਹੋ, ਕਿਹਦੇ ਕੋਲੇ ਕਿੰਨੀ ਜਾਇਦਾਦ ਆ, ਕਿਹਨੇ ਕਿੱਥੋਂ ਫਾਰਮ ਭਰੇ ਆ। ਤੇ ਉੱਥੇ ਜਦੋਂ ਤੁਸੀਂ ਖਡੂਰ ਸਾਹਿਬ ਹਲਕੇ ਦੇ ਉੱਤੇ ਜਾਂਦੇ ਹੋ, ਤੁਸੀਂ ਸੋਚੋਗੇ ਜ਼ਰੂਰ ਵੀ ਖਡੂਰ ਸਾਹਿਬ ਤੇ ਫਰੀਦਕੋਟ ਦਾ ਕੀ ਆਪਸ ਵਿੱਚ ਤਾਲਮੇਲ ਆ। ਫਰੀਦਕੋਟ ਤੇ ਖਡੂਰ ਸਾਹਿਬ ਦਾ ਆਪਸ ਵਿੱਚ ਤਾਲਮੇਲ ਇਹ ਆ ਵੀ ਜਦੋਂ ਤੁਸੀਂ ਖਡੂਰ ਸਾਹਿਬ ਹਲਕੇ ਦੇ ਸਾਰੇ ਕੈਂਡੀਡੇਟ ਜਿਨ੍ਹਾਂ ਨੇ ਨੋਮੀਨੇਸ਼ਨ ਪੇਪਰ ਫਾਈਲ ਕੀਤੇ ਨੇ, ਕਾਗਜ਼ ਭਰੇ ਨੇ, ਉੱਥੇ ਦੋ ਕੈਂਡੀਡੇਟਾਂ ਦੀਆਂ ਤਸਵੀਰਾਂ ਆਉਂਦੀਆਂ ਗੀਆਂ। ਇੱਕ ਤਸਵੀਰ ਆਉਂਦੀ ਆ ਭਾਈ ਅਮ੍ਰਿਤਪਾਲ ਸਿੰਘ, ਜਿਹੜੇ ਆਜ਼ਾਦ ਉਮੀਦਵਾਰ ਲੜਦੇ ਨੇ, ਤੇ ਇੱਕ ਹੋਰ ਤਸਵੀਰ ਆਉਂਦੀ ਆ ਅਮ੍ਰਿਤਪਾਲ ਸਿੰਘ, ਜਿਹੜੇ ਆਜ਼ਾਦ ਚੋਣ ਲੜ ਰਹੇ ਨੇ। ਪਰ ਜਦੋਂ ਅਸੀਂ ਉਹਨਾਂ ਦਾ ਐਫੀਡੈਵਿਟ ਚੈੱਕ ਕੀਤਾ ਤੇ ਉਹਨਾਂ ਦੇ ਐਫੀਡੈਵਿਟ ਦੇ ਵਿੱਚ ਇੱਕ ਹੈਰਾਨ ਕਰਨ ਵਾਲਾ ਖੁਲਾਸਾ ਹੋਇਆ। ਉਹ ਹੈਰਾਨ ਕਰਨ ਵਾਲਾ ਖੁਲਾਸਾ ਇਹ ਸੀ ਵੀ ਉਹ ਅਮ੍ਰਿਤਪਾਲ ਸਿੰਘ ਜਿਹੜੇ ਪਿੰਡ ਤੋਂ ਬਿਲੋਂਗ ਕਰਦੇ ਨੇ, ਉਹ ਪਿੰਡ ਦਾ ਨਾਮ ਆ ਦੀਨਾ, ਜਿਹਨੂੰ ਸਾਰੇ ਜਾਣਦੇ ਨੇ ਦੀਨਾ ਕਾਂਗੜ ਕਰਕੇ, ਜਿੱਥੇ ਦਸਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਗੁਰੂ ਘਰ ਵੀ ਸਥਿਤ ਹੈ। ਇਹ ਅਮ੍ਰਿਤਪਾਲ ਸਿੰਘ ਹੁਣ ਦੀਨੇ ਦੇ ਨੇ। ਦੀਨਾ ਆਉਂਦਾ ਵਿਧਾਨ ਸਭਾ ਹਲਕਾ ਨਿਹਾਲ ਸਿੰਘ ਵਾਲਾ 'ਚ। ਤੇ ਇਹ ਅਮ੍ਰਿਤਪਾਲ ਸਿੰਘ ਦੀ ਜਦੋਂ ਅਸੀਂ ਹੋਰ ਪ੍ਰੋਫਾਈਲ ਚੈੱਕ ਕਰਨ ਲੱਗੇ ਤੇ ਉਹਦੇ 'ਚ ਸਭ ਤੋਂ ਸ਼ੌਕਿੰਗ ਜਾਂ ਹੈਰਾਨ ਕਰਨ ਵਾਲਾ ਖੁਲਾਸਾ ਹੁੰਦਾ ਵੀ ਇਹ ਅਮ੍ਰਿਤਪਾਲ ਸਿੰਘ ਵਾਈਸ ਪ੍ਰੈਜ਼ੀਡੈਂਟ ਲੋਕ ਸਭਾ ਹਲਕਾ ਫਰੀਦਕੋਟ ਨੇ ਆਮ ਆਦਮੀ ਪਾਰਟੀ ਦੇ ਤੇ ਸਪੋਕਸਪਰਸਨ ਨੇ ਨਿਹਾਲ ਸਿੰਘ ਵਾਲਾ ਤੋਂ, ਜਾਣੇ ਕਿ ਇਹ ਰਾਈਟ ਹੈਂਡ ਨੇ ਮਨਜੀਤ ਸਿੰਘ ਬਿਲਾਸਪੁਰ ਦੇ, ਜਿਹੜੇ ਵਿਧਾਇਕ ਨੇ ਨਿਹਾਲ ਸਿੰਘ ਵਾਲਾ ਤੋਂ। ਅਸੀਂ ਤੁਹਾਨੂੰ ਕੁਝ ਤਸਵੀਰਾਂ ਦਿਖਾਵਾਂਗੇ। ਸਭ ਤੋਂ ਪਹਿਲੀ ਜਿਹੜੀ ਤਸਵੀਰ ਤੁਸੀਂ ਆਪਦੀ ਸਕਰੀਨ ਦੇ ਉੱਤੇ ਦੇਖ ਰਹੇ ਹੋ, ਇਹ ਅਮ੍ਰਿਤਪਾਲ ਸਿੰਘ ਦੀ ਹੈ, ਜਿਨ੍ਹਾਂ ਨੇ ਨੋਮੀਨੇਸ਼ਨ ਫਾਈਲ ਕੀਤਾਗਾ ਖਡੂਰ ਸਾਹਿਬ ਤੋਂ ਐਜ਼ ਅ ਆਜ਼ਾਦ ਕੈਂਡੀਡੇਟ, ਜਿਹੜੇ ਦੀਨਾ ਪਿੰਡ ਦੇ ਰਹਿਣ ਵਾਲੇ ਨੇ। ਤੇ ਹੁਣ ਅਸੀਂ ਇਹਨਾਂ ਦੀ ਤੁਹਾਨੂੰ ਫੇਸਬੁੱਕ ਪ੍ਰੋਫਾਈਲ ਦਿਖਾਵਾਂਗੇ। ਤੁਸੀਂ ਫੇਸਬੁੱਕ ਪ੍ਰੋਫਾਈਲ ਦੇਖ ਸਕਦੇ ਹੋ, ਸਾਰੀ ਫੇਸਬੁੱਕ ਪ੍ਰੋਫਾਈਲ ਤੁਹਾਡੇ ਸਾਹਮਣੇ ਚੱਲ ਰਹੀ ਹੈ, ਸਕਰੋਲ ਹੋ ਰਹੀ ਹੈ। ਇਹਦੇ 'ਚ ਵੱਖੋ-ਵੱਖ ਤਸਵੀਰਾਂ ਆਈਆਂ ਆਮ ਆਦਮੀ ਪਾਰਟੀ ਦੇ ਜਿਹੜੇ ਪ੍ਰੋਗਰਾਮ ਕਰਵਾਏ ਜਾਂਦੇ ਆ, ਜਿਹੜੇ ਪਿਛਲੇ ਦਿਨਾਂ ਦੇ ਵਿੱਚ ਹੋਏ ਨੇ। ਹੁਣ ਇੱਕ ਵੱਡੀ ਤਸਵੀਰ ਜਿਹੜੀ ਪਿਛਲੀ 11 ਮਈ ਦੀ ਤਸਵੀਰ ਆ, ਜਾਣੇ ਕਿ ਅੱਜ ਤੋਂ ਠੀਕ 2-3 ਦਿਨ ਪਹਿਲਾਂ ਦੀ ਜਿਹੜੀ ਤਸਵੀਰ ਆ, ਉਹ ਇਹਨਾਂ ਦੀ ਰਹਾਇਸ਼ ਦੀ ਤਸਵੀਰ ਆ। ਉਹ ਤਸਵੀਰ ਦੇ ਉੱਤੇ ਇਹਨਾਂ ਨੇ ਕੀ ਲਿਖਿਆ ਹੋਇਆਗਾ, ਇਹ ਵੀ ਅਸੀਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਨੇ ਆ। ਉੱਥੇ ਲਿਖਿਆ ਹੋਇਆਗਾ, ਅੱਜ ਆਮ ਆਦਮੀ ਪਾਰਟੀ ਦੇ ਲੋਕ ਸਭਾ ਉਮੀਦਵਾਰ ਕਰਮਜੀਤ ਅਨਮੋਲ ਜੀ ਅਤੇ ਐਮਐਲਏ ਮਨਜੀਤ ਬਿਲਾਸਪੁਰ ਜੀ ਦਾਸ ਦੇ ਘਰ ਪਿੰਡ ਦੀਨਾ ਸਾਹਿਬ ਪਹੁੰਚੇ। ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ। ਮੈਂ ਮੇਰੇ ਛੋਟੇ ਵੱਡੇ ਨਗਰ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਰਿਣੀ ਹਾਂ ਜਿਨ੍ਹਾਂ ਨੇ ਦਾਸ ਦਾ ਮਾਣ ਵਧਾਇਆ। ਮੈਂ ਜਿੰਨੇ ਜੋਗਾ ਹਾਂ ਬਗੈਰ ਕਿਸੇ ਪੱਖਪਾਤ ਤੋਂ ਹਰ ਇੱਕ ਦਾ ਸਾਥ ਦੇਵਾਂਗਾ। ਅੰਮ੍ਰਿਤਪਾਲ ਸਿੰਘ ਖਾਲਸਾ, ਮੀਤ ਪ੍ਰਧਾਨ ਲੋਕ ਸਭਾ ਫਰੀਦਕੋਟ। ਤੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਉਹ ਬੈਠੇ ਹੋਏ ਨੇ, ਮਨਜੀਤ ਸਿੰਘ ਬਿਲਾਸਪੁਰ ਨੇ ਤਸਵੀਰਾਂ ਦੇ ਵਿੱਚ ਤੇ ਕਰਮਜੀਤ ਅਨਮੋਲ ਨੇ। ਪਰ 13 ਮਈ ਨੂੰ ਅਜਿਹਾ ਕੀ ਹੋ ਜਾਂਦਾਗਾ ਵੀ ਇਹ ਨੋਮੀਨੇਸ਼ਨ ਫਿਲ ਕਰ ਦਿੰਦੇ ਨੇ ਖਡੂਰ ਸਾਹਿਬ ਜਾ ਕੇ ਐਜ਼ ਆ ਆਜ਼ਾਦ ਕੈਂਡੀਡੇਟ? ਇਹ ਆਪਣੇ ਆਪ ਦੇ ਵਿੱਚ ਇੱਕ ਪ੍ਰਸ਼ਨ ਚਿੰਨ੍ਹ ਹੈ। ਬਹੁਤ ਸਾਰੀਆਂ ਸ਼ੱਕ ਦੀਆਂ ਸੂਈਆਂ ਇਹ ਖੜੀਆਂ ਕਰਦਾਗਾ। ਪਰ ਹਜੇ ਤੱਕ ਜਿੰਨੇ ਵੀ ਅਖਬਾਰ ਨੇ ਜਿਹੜੇ ਨਿਹਾਲ ਸਿੰਘ ਵਾਲਾ ਲੋਕਲ ਨੇ, ਖਾਸ ਕਰਕੇ ਜੇ ਅਸੀਂ ਉਹ ਅਖਬਾਰਾਂ ਦੀਆਂ ਕੁਝ ਕਟਿੰਗਸ ਦਿਖਾਈਏ ਕੱਲ੍ਹ ਦੀਆਂ, ਉੱਥੇ ਇਹਨਾਂ ਦੀਆਂ ਪ੍ਰਮੁੱਖ ਤੌਰ ਤੇ ਖਬਰਾਂ ਲੱਗੀਆਂ ਨੇ। ਹਜੇ ਤੱਕ ਨਾ ਹੀ ਇਹਨਾਂ ਦਾ ਕੋਈ ਅਸਤੀਫਾ ਸਾਹਮਣੇ ਆਇਆਗਾ ਤੇ ਨਾ ਹੀ ਅਜਿਹੀ ਕੋਈ ਖਬਰ ਆਈ ਆ ਵੀ ਇਹਨਾਂ ਨੇ ਪਾਰਟੀ ਦੇ ਨਾਲੋਂ, ਜਾਣੀ ਕਿ ਆਮ ਆਦਮੀ ਪਾਰਟੀ ਦੇ ਨਾਲੋਂ ਤੋੜ ਵਿਛੋੜਾ ਕਰ ਲਿਆਗਾ। ਪਰ ਜੇ ਤੋੜ ਵਿਛੋੜਾ ਕੀਤਾ ਵੀ ਆ, ਜਾਣੀ ਕਿ 11 ਤਰੀਕ ਨੂੰ ਕਰਮਜੀਤ ਅਨਮੋਲ ਇਹਨਾਂ ਦੇ ਘਰ ਆਉਂਦੇ ਨੇ, 13 ਨੂੰ ਇਹ ਨੋਮੀਨੇਸ਼ਨ ਖਡੂਰ ਸਾਹਿਬ ਤੋਂ ਫਿਲ ਕਰਦੇ ਨੇ ਅੰਮ੍ਰਿਤਪਾਲ ਸਿੰਘ ਜੀ। ਪਰ ਜੇ ਇਹਨਾਂ ਨੇ ਤੋੜ ਵਿਛੋੜਾ ਕੀਤਾਗਾ, 12 ਨੂੰ ਕੀਤਾਗਾ ਜਾਂ 13 ਨੂੰ ਕੀਤਾਗਾ, ਕੁਛ ਨਾ ਕੁਛ ਲਿਖ ਕੇ ਸਾਹਮਣੇ ਪਾਉਣਾ ਸੀ। ਚਲੋ ਹੋ ਸਕਦਾਗਾ ਵੀ ਬੰਦਾ ਭੁੱਲ ਵੀ ਜਾਂਦਾ, ਕਈ ਵਾਰ ਨਹੀਂ ਵੀ ਲਿਖਦਾ, ਕਿਉਂਕਿ ਜੇ ਬੰਦਾ ਚੋਣਾਂ ਦੇ ਵਿੱਚ ਖੜਾ ਹੋਵੇ ਤਾਂ ਬੰਦਾ ਬਹੁਤ ਬਿਜ਼ੀ ਹੁੰਦਾ, ਚੋਣ ਪ੍ਰਚਾਰ ਕਰਨਾ ਹੁੰਦਾ। ਹੁਣ ਇਹ ਖਡੂਰ ਸਾਹਿਬ ਹੋ ਸਕਦਾ ਚੋਣ ਪ੍ਰਚਾਰ ਕਰ ਰਹੇ ਹੋਣ। ਪਰ ਫਿਰ ਅਸੀਂ ਇਹਨਾਂ ਦਾ ਟਵਿੱਟਰ ਪ੍ਰੋਫਾਈਲ ਦੇ ਉੱਤੇ ਇਹ ਬਹੁਤ ਜ਼ਿਆਦਾ ਐਕਟਿਵ ਨੇ, ਅੰਮ੍ਰਿਤਪਾਲ ਸਿੰਘ ਖਾਲਸਾ ਇਹਨਾਂ ਦੀ ਆਈਡੀ ਆ ਟਵਿੱਟਰ ਪ੍ਰੋਫਾਈਲ ਦੇ ਉੱਤੇ, ਉੱਥੇ ਵੀ ਇਹਨਾਂ ਨੇ ਮੈਂਸ਼ਨ ਕੀਤਾ ਹੋਇਆ ਵਾਈਸ ਪ੍ਰੈਜ਼ੀਡੈਂਟ ਲੋਕ ਸਭਾ ਆਪ ਫਰੀਦਕੋਟ ਐਂਡ ਸਪੋਕਸਪਰਸਨ ਆਮ ਆਦਮੀ ਪਾਰਟੀ ਨਿਹਾਲ ਸਿੰਘ ਵਾਲਾ। ਫਿਰ ਅਸੀਂ ਥੱਲੇ ਚੈੱਕ ਕਰਦੇ ਹਾਂ, ਜਦੋਂ ਅਸੀਂ ਇਹ ਖਬਰ ਕਰ ਰਹੇ ਹਾਂ ਠੀਕ 19-20 ਘੰਟੇ ਪਹਿਲਾਂ ਇਹਨਾਂ ਨੇ ਰੀਪੋਸਟ ਕੀਤਾ ਵਾ ਕੇਜਰੀਵਾਲ ਦਾ ਸਿੱਖਿਆ ਕ੍ਰਾਂਤੀ ਅਭਿਆਨ। ਉਸ ਤੋਂ 3 ਦਿਨ ਪਹਿਲਾਂ ਇਹਨਾਂ ਨੇ ਆਪਦੀ ਫੋਟੋ ਲਾਈ ਵੀ ਆ ਮਨਜੀਤ ਸਿੰਘ ਬਿਲਾਸਪੁਰ ਦੇ ਨਾਲ ਤੇ ਸਰਹੰਦ ਫਤਿਹ ਦਿਵਸ ਦੀਆਂ ਸਾਰਿਆਂ ਨੂੰ ਵਧਾਈਆਂ ਦਿੱਤੀਆਂ ਹੋਈਆਂ ਗੀਆਂ। ਫਿਰ ਇਹਨਾਂ ਨੇ ਮਦਰਸ ਡੇ ਦੀਆਂ ਵਧਾਈਆਂ ਦਿੱਤੀਆਂ ਹੋਈਆਂ ਗੀਆਂ, ਉਹ ਵੀ ਇਹਨਾਂ ਨੇ ਤਸਵੀਰ ਲਾਈ ਵੀ ਆ ਮਨਜੀਤ ਬਿਲਾਸਪੁਰ ਦੇ ਨਾਲ। ਜਾਣੀ ਕਿ 18-19 ਘੰਟੇ ਪਹਿਲਾਂ ਵੀ ਇਹ ਆਮ ਆਦਮੀ ਪਾਰਟੀ ਦੇ ਵਿੱਚ ਐਕਟਿਵਲੀ ਕੰਮ ਕਰ ਰਹੇ ਸੀ। ਤੇ ਅਜਿਹਾ ਹੀ ਕੁਛ ਜੇ ਅਸੀਂ ਇੰਸਟਾਗ੍ਰਾਮ ਖੋਲਦੇ ਹਾਂ, ਉੱਥੇ ਵੀ ਇਹਨਾਂ ਦੀ ਆਈਡੀ ਅੰਮ੍ਰਿਤਪਾਲ ਸਿੰਘ ਦੇ ਨਾਮ ਦੇ ਉੱਤੇ ਆ, ਉੱਥੇ ਵੀ ਇਹ ਐਕਟਿਵਲੀ ਆਮ ਆਦਮੀ ਪਾਰਟੀ ਦਾ ਜਿਹੜਾ ਪ੍ਰਚਾਰ ਕਰ ਰਹੇ ਆ। ਤਸਵੀਰਾਂ ਤੁਹਾਡੇ ਥੱਲੇ ਚੱਲ ਰਹੀਆਂ ਗੀਆਂ। ਹੁਣ ਇਹ ਕਿਤੇ ਨਾ ਕਿਤੇ ਸਾਹਮਣੇ ਆ ਕੇ ਵਿਧਾਇਕ ਮਨਜੀਤ ਬਿਲਾਸਪੁਰ ਜਾਂ ਜਿਹੜੇ ਕੈਂਡੀਡੇਟ ਨੇ ਆਮ ਆਦਮੀ ਪਾਰਟੀ ਦੇ ਕਰਮਜੀਤ ਅਨਮੋਲ ਜਾਂ ਜਿਹੜੇ ਹੋਰ ਅਹੁਦੇਦਾਰ ਨੇ ਫਰੀਦਕੋਟ ਦੇ ਜਾਂ ਜਿਹੜੇ ਸਟੇਟ ਅਹੁਦੇਦਾਰ ਨੇ ਆਮ ਆਦਮੀ ਪਾਰਟੀ ਦੇ, ਉਹ ਸ਼ਾਇਦ ਆਉਣ ਵਾਲੇ ਦਿਨਾਂ ਦੇ ਵਿੱਚ ਸਪਸ਼ਟ ਕਰ ਦੇਣਗੇ ਕਿ ਅਮ੍ਰਿਤਪਾਲ ਸਿੰਘ ਦੀਨਾ ਉਹ ਉਹਨਾਂ ਦੀ ਪਾਰਟੀ ਦੇ ਵਿੱਚ ਨੇ ਜਾਂ ਬਾਹਰ ਨੇ। ਸਭ ਤੋਂ ਇੰਪੋਰਟੈਂਟ ਚੀਜ਼ ਜਿਹੜੀ 27/4/2024 ਨੂੰ ਸਾਹਮਣੇ ਆਉਂਦੀ ਹੈ, ਉਹ ਆਉਂਦੀ ਹੈ ਇੱਕ ਅਨਾਉਂਸਮੈਂਟ ਆਮ ਆਦਮੀ ਪਾਰਟੀ ਦੀ। ਆ ਤੁਸੀਂ ਸਾਹਮਣੇ ਦੇਖ ਰਹੇ ਹੋ, ਜਿਹਦੇ ਵਿੱਚ ਸਟੇਟ ਸੈਕਟਰੀ, ਸਟੇਟ ਜੁਆਇੰਟ ਸੈਕਟਰੀਆਂ ਦੇ ਨਾਮ ਆ। ਫੇਰ ਆ ਦੂਜੇ ਕਾਲਮ ਦੇ ਵਿੱਚ ਲੋਕ ਸਭਾ ਵਾਈਸ ਪ੍ਰੈਜ਼ੀਡੈਂਟ ਤੇ ਉਹਦੇ ਵਿੱਚ ਤੀਜੇ ਨੰਬਰ ਦੇ ਉੱਤੇ ਫਰੀਦਕੋਟ ਤੋਂ ਨੇ ਅਮ੍ਰਿਤਪਾਲ ਦੀਨਾ। ਉਹ ਇਹੀ ਸ਼ਖਸ ਨੇ, ਤਾਂ ਹੀ ਇਹਨਾਂ ਨੇ ਆਪਦੀਆਂ ਸਾਰੀਆਂ ਆਈਡੀਆਂ ਤੇ ਮੈਂਸ਼ਨ ਕੀਤਾ ਵਾ ਵੀ ਇਹ ਲੋਕ ਸਭਾ ਵਾਈਸ ਪ੍ਰੈਜ਼ੀਡੈਂਟ ਨੇ ਫਰੀਦਕੋਟ ਤੋਂ। ਹੁਣ ਇਹ ਤੁਹਾਡੇ ਸਾਹਮਣੇ ਆ ਵੀ ਇਹ ਅਸੀਂ ਕਿਸੇ ਹਿਸਾਬ ਨਾਲ ਇਹ ਦੇਖ ਲਈਏ ਵੀ ਅਮ੍ਰਿਤਪਾਲ ਸਿੰਘ ਜਿਹੜੇ ਦੀਨੇ ਵਾਲੇ ਨੇ, ਉਹ ਉੱਥੇ ਜਾ ਕੇ ਕਾਗਜ਼ ਕਿਉਂ ਭਰ ਰਹੇ ਨੇ? ਕੀ ਇਹ ਹੋਰ ਪਾਸੇ ਕੋਈ ਗੱਲ ਇਸ਼ਾਰਾ ਕਰ ਰਹੀ ਆ ਜਾਂ ਫਿਰ ਇਹਨਾਂ ਨੇ ਆਪਦੀ ਜਿਹੜੀ ਪਾਰਟੀ ਆਮ ਆਦਮੀ ਪਾਰਟੀ ਉੱਥੋਂ ਅਸਤੀਫਾ ਦੇ ਦਿੱਤਾਗਾ? ਨਿਹਾਲ ਸਿੰਘ ਵਾਲਾ ਜਾਂ ਮੋਗੇ ਦੇ ਜਿੰਨੇ ਲੋਕ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਨਾਲ ਸੰਬੰਧ ਰੱਖਦੇ ਨੇ ਜਾਂ ਹੋਰ ਲੋਕ ਵੀ ਜਿਹੜੇ ਪੋਲਿਟਿਕਸ ਦੇ ਵਿੱਚ ਇਨਵੋਲਵ ਨੇ ਜਾਂ ਆਪਾਂ ਕਹਿ ਦਈਏ ਵੀ ਅਪਡੇਟ ਰਹਿੰਦੇ ਨੇ ਰਾਜਨੀਤੀ ਦੀਆਂ ਖਬਰਾਂ ਦੇ ਨਾਲ, ਜਿਹੜੀ ਲੋਕਲ ਪੋਲਿਟਿਕਸ ਚੱਲਦੀ ਆ ਮੋਗੇ ਜ਼ਿਲ੍ਹੇ ਦੇ ਵਿੱਚ, ਉਹ ਸਾਰੇ ਜਾਣਦੇ ਨੇ ਅਮ੍ਰਿਤਪਾਲ ਸਿੰਘ ਦੀਨਾ ਨੂੰ ਵੀ ਉਹ ਆਮ ਆਦਮੀ ਪਾਰਟੀ ਦਾ ਇੱਕ ਪੁਰਾਣਾ ਵਲੰਟੀਅਰ ਆ, ਪੁਰਾਣਾ ਭਮੱਕੜ ਆ ਤੇ ਉਹ ਹੁਣ ਮਨਜੀਤ ਬਿਲਾਸਪੁਰ ਦਾ ਰਾਈਟ ਹੈਂਡ ਆ ਤੇ ਉਹ ਅਹੁਦੇਦਾਰ ਵੀ ਆ ਆਮ ਆਦਮੀ ਪਾਰਟੀ ਦਾ। ਪਰ ਉਹ ਖਡੂਰ ਸਾਹਿਬ ਜਾ ਕੇ ਕਿਉਂ ਆਜ਼ਾਦ ਨੋਮੀਨੇਸ਼ਨ ਭਰਦਾ ਗਿਆ, ਇਹ ਆਪਣੇ ਆਪ ਦੇ ਵਿੱਚ ਇੱਕ ਪ੍ਰਸ਼ਨ ਚਿੰਨ੍ਹ ਆ। ਇਹ ਹੁਣ ਤੁਹਾਡੇ ਸਾਹਮਣੇ ਆ, ਇਹ ਖਬਰ ਸੀਗੀ ਜਿਹੜੀ ਵੱਡੀ ਅਪਡੇਟ ਸੀ, ਕਿਉਂਕਿ ਬਹੁਤ ਸਾਰੀਆਂ ਤਸਵੀਰਾਂ ਭਾਈ ਅਮ੍ਰਿਤਪਾਲ ਸਿੰਘ ਤੇ ਇਹ ਅਮ੍ਰਿਤਪਾਲ ਸਿੰਘ ਦੀਆਂ ਜਿਹੜੇ ਦੀਨੇ ਵਾਲੇ ਨੇ ਇਹਨਾਂ ਦੀਆਂ ਚੱਲ ਰਹੀਆਂ ਸੀ ਵੀ ਜੀ ਦੋ ਆਜ਼ਾਦ ਅਮ੍ਰਿਤਪਾਲ ਸਿੰਘ ਖੜੇ ਹੋ ਚੁੱਕੇ ਨੇ ਖਡੂਰ ਸਾਹਿਬ ਤੋਂ। ਪਰ ਹੁਣ ਇਹ ਦੂਜੇ ਅਮ੍ਰਿਤਪਾਲ ਸਿੰਘ ਕੌਣ ਨੇ, ਅਸੀਂ ਤੁਹਾਡੇ ਸਾਹਮਣੇ ਰੱਖ ਦਿੱਤਾ ਵੀ ਇਹ ਅਮ੍ਰਿਤਪਾਲ ਸਿੰਘ ਕੌਣ ਨੇ। ਤੁਸੀਂ ਆਪਣਾ ਸਮਾਂ ਦਿੱਤਾ ਜੀ, ਬਹੁਤ ਬਹੁਤ ਧੰਨਵਾਦ।